ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜੀ ਹੌਲਦਾਰ ਗੁਰਸੇਵਕ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸੋ ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਸਾਈਬਰ ਕ੍ਰਾਈਮ ਦੇ ਰਿਲੇਟਡ ਸਾਂਝੀ ਕਰਨ ਜਾ ਰਹੇ ਹਾਂ ਜੀ, ਤੁਹਾਨੂੰ ਪਤਾ ਹੀ ਆ ਵੀ ਆਪਾਂ ਸਾਰੇ ਜਿਹੜੇ online shopping ਕਰਦੇ ਹੈਗੇ ਆ, ਤੇ ਜਦੋਂ ਆਪਾਂ ਕੋਈ ਵੀ ਸਮਾਨ ਆਪਾਂ ਮੰਗਾਉਣੇ ਹੈਗੇ ਆ, ਤੇ ਉਹ ਸਮਾਨ ਨੂੰ ਆਪਾਂ ਕੱਢਣ ਤੋਂ ਬਾਅਦ ਉਹਦੀ ਜਿਹੜੀ ਪੈਕਿੰਗ ਹੁੰਦੀ ਆ, ਉਹ ਇਦਾਂ ਦੀ ਹੁੰਦੀ ਆ। ਉਸ ਪੈਕਿੰਗ ਦੇ ਉੱਤੇ ਆਪਣਾ ਐਡਰੈਸ ਲਿਖਿਆ ਹੁੰਦਾਗਾ, ਤੇ ਆਪਾਂ ਕੀ ਕਰਦੇ ਆ ਵੀ ਉਸ ਪੈਕਿੰਗ ਨੂੰ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਆ। ਡਸਟਬਿਨ 'ਚ ਜਦੋਂ ਸੁੱਟ ਦਿੰਦੇ ਆ ਤਾਂ ਉਹ ਕੂੜੇ ਵਾਲਾ ਬੰਦਾ ਜਿਹੜਾ ਉਹ ਲੈ ਜਾਂਦਾ ਉਹਨੂੰ ਡੰਪ ਤੇ। ਡੰਪ ਤੇ ਕੀ ਹੁੰਦਾ, ਆਪਣੇ ਆਲੇ ਦੁਆਲੇ ਜਿਹੜੇ ਲੋਕਲ ਸਕੈਮਰ ਹੈਗੇ ਆ, ਜ਼ਰੂਰੀ ਨਹੀਂਗਾ ਵੀ ਸਕੈਮਰ ਕੋਈ ਦੂਰ ਹੋਊਗਾ, ਉਹ ਆਪਣੇ ਆਸੇ-ਪਾਸੇ ਵੀ ਫਿਰਦੇ ਹੈਗੇ ਆ। ਉਹ ਆਪਣਾ ਉਹ ਪਾਰਸਲ ਜਿਹੜਾ ਪੈਕਿੰਗ ਵਾਲਾ ਹੁੰਦਾ, ਉਹ ਚੱਕ ਲੈਂਦੇ ਆ। ਉਹਦੇ ਐਡਰੈਸ ਜਿਹੜਾ ਲਿਖਿਆ ਹੁੰਦਾਗਾ, ਉਸ ਐਡਰੈਸ ਤੇ ਆਪਣਾ ਨੰਬਰ ਵੀ ਲਿਖਿਆ ਹੁੰਦਾ, ਉਹ ਆਪਾਂ ਨੂੰ ਨੰਬਰ ਤੇ ਕਾਲ ਕਰਦੇ ਆ ਤੇ ਆਪਾਂ ਨੂੰ ਉਹ ਕਹਿੰਦੇ ਆ ਵੀ ਤੁਹਾਡਾ ਜਿਹੜਾ ਪਾਰਸਲ ਸੀਗਾ ਉਹ ਤੁਹਾਡੇ ਕੋਲ ਪਹੁੰਚ ਗਿਆ। ਤੇ ਇੱਕ ਪਲ ਹੀ ਆਪਾਂ ਸਹਿਮ ਜਾਂਦੇ ਆ ਵੀ ਹਾਂ ਵੀ ਯਾਰ ਸਹੀ ਗੱਲ ਆ ਵੀ ਪਾਰਸਲ ਤਾਂ ਆਪਣੇ ਕੋਲੇ ਆਇਆ ਹੀ ਆ, ਤੇ ਆਪਾਂ ਕਹਿ ਦਿੰਦੇ ਆ ਵੀ ਹਾਂਜੀ, ਸਾਡੇ ਕੋਲ ਪਾਰਸਲ ਸਾਡਾ ਪਹੁੰਚ ਗਿਆਗਾ। ਤੇ ਆਪਾਂ ਨੂੰ ਉਹ ਕਹਿੰਦੇ ਆ ਜੀ ਤੁਹਾਨੂੰ ਅਸੀਂ ਇੱਕ ਲਿੰਕ ਸ਼ੇਅਰ ਕਰਾਂਗੇ, ਕਿਰਪਾ ਕਰਕੇ ਸਾਨੂੰ ਉਸ ਤੇ ਰੇਟਿੰਗ ਦੇ ਦਿਓ, ਕਿਉਂਕਿ ਤੁਸੀਂ ਸਾਡੀ ਸਰਵਿਸ ਨੂੰ ਜੇਕਰ ਰੇਟਿੰਗ ਦਿਓਗੇ ਤਾਂ ਇਹਦੇ ਨਾਲ ਸਾਡੀ ਪ੍ਰੋਗਰੈਸ ਜਿਹੜੀ ਚੰਗੀ ਜਾਂਦੀ ਹੈਗੀ ਆ। ਤੇ ਆਪਾਂ ਨੂੰ ਐ ਹੁੰਦਾ ਵੀ ਚੱਲ ਸਹੀ ਗੱਲ ਆ, ਕਿੱਡੀ ਗੱਲ ਆ ਵੀ ਆਪਾਂ ਰੇਟਿੰਗ ਦੇ ਦਿੰਦੇ ਆ। ਪਰ ਜਦੋਂ ਆਪਾਂ ਉਸ ਲਿੰਕ ਨੂੰ ਟੱਚ ਕਰਦੇ ਆ ਤਾਂ ਜੇਕਰ ਆਪਣੇ ਉਸ ਮੋਬਾਈਲ ਨੰਬਰ ਦੇ ਨਾਲ ਆਪਣਾ ਕੋਈ ਵੀ ਅਕਾਊਂਟ ਨੰਬਰ ਅਟੈਚ ਹੈਗਾ ਤਾਂ ਆਪਣੇ ਅਕਾਊਂਟ ਦੇ ਵਿੱਚੋਂ ਪੈਸੇ ਨਿਕਲ ਜਾਣਗੇ। ਸੋ ਕਿਰਪਾ ਕਰਕੇ ਜੇਕਰ ਇਸ ਨੂੰ ਤੁਸੀਂ ਡਿਸਪੋਜ਼ ਆਫ ਕਰਨਾ ਤਾਂ ਇਹਨੂੰ ਅੱਗ ਲਾ ਦਿਓ, ਕਦੇ ਵੀ ਇਸ ਨੂੰ ਡਸਟਬਿਨ ਦੇ ਵਿੱਚ ਨਾ ਸਿੱਟੋ। ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ। ਧੰਨਵਾਦ।